ਬਈ ਕਿਸਾਨ ਦੋਸਤੋ, ਜਿਹੜੇ ਕਿਸਾਨ ਵੀਰਾਂ ਦੀ ਕਣਕ ਦੀ ਫਸਲ ਸੌ ਦਿਨ ਦੇ ਲਗਭਗ ਹੋ ਚੁੱਕੀ ਹੈ ਤੇ ਬੱਲੀ ਕੱਢ ਲਈ, ਝੰਡਾ ਪੱਤਾ ਬਣ ਚੁੱਕਿਆ, ਹੁਣ ਫਸਲ ਦੇ ਵਿੱਚ ਕੁਝ ਖਾਸ ਧਿਆਨ ਦੇਣ ਦੀ ਜ਼ਰੂਰਤ ਹੁੰਦੀ ਹੈ। ਕੁਝ ਖਾਸ ਗੱਲਾਂ ਨੂੰ ਆਪਾਂ ਧਿਆਨ ਵਿੱਚ ਰੱਖਣਾ ਹੁੰਦਾ ਤਾਂ ਝਾੜ ਦੇ ਵਿੱਚ ਵੀਹ ਪੱਚੀ ਪਰਸੈਂਟ ਤੱਕ ਆਪਾਂ ਵਾਧਾ ਕਰ ਸਕਦੇ ਹਾਂ। ਜੇ ਇੱਥੇ ਆ ਕੇ ਆਪਾਂ ਅਣਗਹਿਲੀ ਕਰਦੇ ਹਾਂ ਤਾਂ ਝਾੜ ਵੀਹ ਪੱਚੀ ਪਰਸੈਂਟ ਤੱਕ ਘੱਟ ਵੀ ਸਕਦਾ। ਕਿਹੜੀਆਂ-ਕਿਹੜੀਆਂ ਗੱਲਾਂ ਨੇ ਜਿਨ੍ਹਾਂ ਨੂੰ ਆਪਾਂ ਧਿਆਨ ਵਿੱਚ ਰੱਖਣਾ ਹੁੰਦਾ, ਕਿਹੜੀ ਕੋਈ ਸਪਰੇਅ ਦੀ ਜ਼ਰੂਰਤ ਪੈਂਦੀ ਹੈ ਜਾਂ ਕੋਈ ਬਿਮਾਰੀਆਂ ਵਗੈਰਾ ਦਾ ਆਪਾਂ ਧਿਆਨ ਰੱਖਣਾ ਹੁੰਦਾ, ਇਹ ਸਾਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਡਿਸਕਸ ਕਰਾਂਗੇ। ਜੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਦੇ ਵਾਸਤੇ ਜਿਹੜਾ ਬੈਲ ਵਾਲਾ ਆਈਕੋਨ ਪ੍ਰੈਸ ਕਰ ਲਓ ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਦੋਂ ਫਸਲ ਸੌ ਦਿਨ ਦੇ ਲਗਭਗ ਹੋ ਜਾਂਦੀ ਆ ਤਾਂ ਇਹ ਤਿੰਨ ਚੀਜ਼ਾਂ ਹੈਗੀਆਂ ਜੀ, ਦੇਖੋ ਬੱਲੀ ਹੈ ਤੇ ਝੰਡਾ ਪੱਤਾ ਤੇ ਥੱਲੇ ਵਾਲਾ ਪੱਤਾ। ਇਹ ਤਿੰਨਾਂ ਦਾ ਯੋਗਦਾਨ ਹੈ ਨਾ ਜਿਹੜਾ ਝਾੜ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੁੰਦਾ। ਇਹ ਦੋਵੇਂ ਪੱਤੇ ਇਹ ਬੱਲੀ ਦੇ ਵਾਸਤੇ ਖੁਰਾਕ ਬਣਾਉਂਦੇ ਆ। ਖੁਰਾਕ ਬਣਾਉਣ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਹੁੰਦਾ ਝੰਡੇ ਪੱਤੇ ਦਾ ਤੇ ਦੂਸਰੇ ਨੰਬਰ ਤੇ ਫਿਰ ਇਹ ਪੱਤੇ ਦਾ ਯੋਗਦਾਨ ਆ ਜਾਂਦਾ। ਉਸ ਤੋਂ ਥੱਲੇ ਇਹ ਵੀ ਖੁਰਾਕ ਬਣਾਉਂਦੇ ਆ, ਪਰ ਇਹ ਮਤਲਬ ਇਹਨਾਂ ਦਾ ਕੰਮ ਘੱਟ ਜਾਂਦਾ, ਪਰ ਵੱਡਾ ਯੋਗਦਾਨ ਇਸੇ ਝੰਡੇ ਪੱਤੇ ਦਾ ਹੁੰਦਾ। ਤੇ ਬੱਲੀ ਵੀ ਕੁਝ ਹੱਦ ਤੱਕ ਖੁਰਾਕ ਬਣਾਉਂਦੀ ਆ, ਪਰ ਇਹਦਾ ਜਿਹੜਾ ਵੱਡਾ ਮੇਨ ਕੰਮ ਹੁੰਦਾ ਨਾ, ਦਾਣੇ ਨੂੰ ਸੇਫ ਰੱਖਣਾ ਹੁੰਦਾ। ਦਾਣੇ ਦਾਣਾ ਇਹਦੇ ਬੱਲੀ ਦੇ ਵਿੱਚ ਬਣਦਾ ਤੇ ਦਾਣੇ ਦੇ ਆਲੇ ਦੁਆਲੇ ਜੋ ਜ਼ਰੂਰਤ ਮੁਤਾਬਕ ਜਿਹੜਾ ਉਹਦਾ ਵਾਤਾਵਰਨ ਬੱਲੀ ਉਹਨੂੰ ਤਿਆਰ ਕਰਕੇ ਦਿੰਦੀ ਆ, ਕਿਉਂਕਿ ਜਿਹੜਾ ਇਹਦੇ ਆਲੇ ਦੁਆਲੇ ਬਣਿਆ ਜਿਸ ਤਰ੍ਹਾਂ ਕਸੀਰ ਹੈਗੇ ਆ ਜਾਂ ਜਿਹੜਾ ਇਹਦਾ ਆਲੇ ਦੁਆਲੇ ਹਰਾ ਮਾਦਾ ਦਾਣੇ ਨੂੰ ਸੇਫ ਰੱਖਦਾ। ਸੋ ਇਹ ਇਹਦੀ ਵਜ੍ਹਾ ਇੱਥੇ ਆ ਕੇ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਇਹਨੂੰ ਜ਼ਰੂਰਤ ਆ, ਉਹ ਜੇ ਆਪਾਂ ਉਹਦਾ ਪੋਸ਼ਣ ਪੂਰਾ ਦਿੰਦੇ ਹਾਂ ਤਾਂ ਝਾੜ ਦੇ ਵਿੱਚ ਜ਼ਰੂਰ ਵਾਧਾ ਆਪਾਂ ਨੂੰ ਵੇਖਣ ਨੂੰ ਮਿਲਦਾ। ਸੋ ਇਹ ਪੱਤੇ ਜਿਹੜੇ ਦੋਵੇਂ ਪੱਤੇ ਨੇ, ਇਹਨਾਂ ਦੀ ਕੀ ਜ਼ਰੂਰਤ ਆ, ਕਿਉਂਕਿ ਖੁਰਾਕ ਇਹਨਾਂ ਦੋਵੇਂ ਪੱਤਿਆਂ ਨੇ ਹੀ ਜਿਹੜੀ ਦੇਣੀ ਆ। ਇਸ ਵੇਲੇ ਆ ਕੇ ਬੂਟੇ ਨੂੰ ਕੀ ਜ਼ਰੂਰਤ ਹੈ? ਦੋ ਤੱਤਾਂ ਦੀ ਮੇਨ ਜ਼ਿਆਦਾ ਜ਼ਰੂਰਤ ਹੁੰਦੀ ਹੈ। ਸਭ ਤੋਂ ਵੱਧ ਲੋੜ ਪੋਟਾਸ਼ ਦੀ ਹੁੰਦੀ ਆ। ਪੋਟਾਸ਼ ਦਾ ਉਰੇ ਕੀ ਕੰਮ ਆ? ਜਿਹੜੀ ਇਹ ਬੱਲੀ ਦੇ ਵਿੱਚ ਦਾਣਾ ਬਣ ਰਿਹਾ, ਦਾਣੇ ਦਾ ਜਿਹੜਾ ਸਾਈਜ਼, ਦਾਣਾ ਕਿਹੋ ਜਿਹੇ ਸਾਈਜ਼ ਦਾ ਹੋਊਗਾ, ਕਿੰਨਾ ਮੋਟਾ ਹੋਊਗਾ ਦਾਣਾ, ਤੇ ਉਹ ਪੋਟਾਸ਼ ਦੀ ਵਜ੍ਹਾ ਨਾਲ ਹੀ ਸਾਰਾ ਕੁਝ ਬਣਦਾ। ਫਾਸਫੋਰਸ ਦਾ ਕੰਮ ਉਰੇ ਆ ਕੇ ਖਤਮ ਹੋ ਜਾਂਦਾ। ਫਾਸਫੋਰਸ ਨੇ ਜਿਹੜਾ ਬੱਲੀ ਦਾ ਸਾਈਜ਼ ਬਣਾਉਣਾ ਸੀ, ਦਾਣਿਆਂ ਦੀ ਗਿਣਤੀ ਸੀਗੀ ਉਹ ਕਰਤੀ, ਉਹਨੇ ਆਪਣਾ ਕੰਮ ਕਰਤਾ। ਪਰ ਜਿਹੜਾ ਹੁਣ ਕੰਮ ਹੈ, ਹੁਣ ਦਾਣਿਆਂ ਦੀ ਗਿਣਤੀ ਨਹੀਂ ਵਧਣੀ, ਹੁਣ ਦਾਣਿਆਂ ਦੀ ਗਿਣਤੀ ਜਿਹੜੀ ਹੈਗੀ ਆ ਹੈਗੀ ਆ। ਹੁਣ ਦਾਣਿਆਂ ਦੀ ਆਪਾਂ ਜਿਹੜੀ ਮੋਟਾਈ ਆ ਜਾਂ ਦਾਣੇ ਦਾ ਵਜ਼ਨ ਆ ਜਾਂ ਦਾਣੇ ਦੀ ਚਮਕ ਆ, ਉਹਨੂੰ ਆਪਾਂ ਵਧਾ ਸਕਦੇ ਹਾਂ। ਸੋ ਦਾਣੇ ਦੀ ਜਿਹੜੀ ਆਪਾਂ ਮੋਟਾਈ, ਦਾਣੇ ਦਾ ਵਜ਼ਨ ਵਧਾਉਣ ਦੇ ਵਾਸਤੇ ਜਿਹੜਾ ਵੱਡਾ ਕੰਮ ਪੋਟਾਸ਼ ਦਾ ਹੁੰਦਾ। ਸੋ ਇਸ ਵੇਲੇ ਪੋਟਾਸ਼ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਸੋ ਇਹ ਹੁਣ ਆਪਾਂ ਪੋਟਾਸ਼ ਵਾਲੀਆਂ ਜਿਹੜੀ ਸਪਰੇਅ, ਇਸੇ ਕਰਕੇ ਪੋਟਾਸ਼ ਦੀ ਸਪਰੇਅ ਇੱਥੇ ਦੱਸੀ ਜਾਂਦੀ ਹੈ। ਤੇ ਦੂਸਰੀ ਜਿਹੜੀ ਜ਼ਰੂਰਤ ਹੁੰਦੀ ਹੈ ਉਹ ਹੈਗੀ ਜੀ ਆਪਣੀ ਨਾਈਟ੍ਰੋਜਨ ਦੀ, ਕਿਉਂਕਿ ਬੂਟੇ ਨੇ ਖੁਰਾਕ, ਪੱਤਿਆਂ ਨੇ ਖੁਰਾਕ ਬਣਾਉਣੀ ਆ ਜੇ ਪੱਤੇ ਆਪਣੇ ਹਰੇ ਨੇ, ਹਰਾ ਰੰਗ ਪੱਤਿਆਂ ਦੇ ਵਿੱਚ ਬਰਕਰਾਰ ਹੈ। ਜੇ ਪੱਤਿਆਂ ਦੇ ਵਿੱਚ ਹਰਾਪਣ ਘੱਟ ਜਾਂਦਾ, ਪੀਲੇ ਹੋ ਜਾਣ, ਸੁੱਕ ਜਾਣ, ਤਾਂ ਫਿਰ ਪੱਤੇ ਖੁਰਾਕ ਨਹੀਂ ਬਣਾਉਂਦੇ ਅਤੇ ਖੁਰਾਕ ਬੱਲੀ ਦੇ ਵਿੱਚ ਨਹੀਂ ਜਾਊਗੀ। ਦਾਣਾ ਜਿਹੋ ਜਿਹੀ ਖੁਰਾਕ ਬਣੀ ਉਹੋ ਜਿਹਾ ਹੀ ਦਾਣਾ ਉਹਨੇ ਸੁੱਕ ਜਾਣਾ ਅਤੇ ਝਾੜ ਆਪਣਾ ਘੱਟ ਜਾਂਦਾ। ਸੋ ਹਰੇਪਣ ਦੇ ਵਾਸਤੇ ਆਪਾਂ ਨੂੰ ਇੱਥੇ ਨਾਈਟ੍ਰੋਜਨ ਦੀ ਜ਼ਰੂਰਤ ਪੈਂਦੀ ਹੈ। ਭਾਵੇਂ ਯੂਰੀਏ ਦੇ ਰਾਹੀਂ ਆਪਾਂ ਨਾਈਟ੍ਰੋਜਨ ਦਿੰਦੇ ਰਹਿੰਦੇ ਹਾਂ, ਪਰ ਬੂਟੇ ਨੂੰ ਜੇ ਇਸ ਟਾਈਮ 'ਤੇ ਆ ਕੇ ਨਾਈਟ੍ਰੋਜਨ ਦੀ ਘਾਟ ਪੈ ਜਾਂਦੀ ਹੈ ਤਾਂ ਝਾੜ ਜਿਹੜਾ ਉਹਦਾ ਘੱਟ ਸਕਦਾ। ਸੋ ਇਹ ਦੋਵੇਂ ਬਹੁਤ ਜ਼ਿਆਦਾ ਜ਼ਰੂਰੀ ਤੱਤ ਹੁੰਦੇ ਨੇ, ਜਿਨ੍ਹਾਂ ਦੀ ਇਸ ਵੇਲੇ ਆ ਕੇ ਜਦੋਂ ਫਸਲ ਆਪਣੀ ਪੰਜਾਹ ਦਿਨ ਦੇ ਲਗਭਗ ਹੋ ਸੌਰੀ ਸੌ ਦਿਨ ਦੇ ਲਗਭਗ ਹੋ ਜਾਂਦੀ ਆ, ਤਾਂ ਇਹ ਦੋਵੇਂ ਤੱਤ ਨਾਈਟ੍ਰੋਜਨ ਅਤੇ ਜਿਹੜਾ ਪੋਟਾਸ ਆ। ਇਸੇ ਕਰਕੇ ਯੂਨੀਵਰਸਿਟੀ ਨੇ ਵੀ ਇਸ ਵੇਲੇ ਜਦੋਂ ਫਸਲ ਆਪਣੀ ਮਤਲਬ ਗੋਭਾਂ ਦੇ ਵਿੱਚ ਆ ਜਾਂਦੀ ਹੈ, ਬੱਲੀ ਬਣ ਜਾਂਦੀ ਹੈ, ਝੰਡਾ ਪੱਤਾ ਤਿਆਰ ਹੋ ਜਾਂਦਾ, ਅਤੇ ਇਸ ਵੇਲੇ ਜਿਹੜਾ ਪੋਟਾਸ਼ੀਅਮ ਨਾਈਟ੍ਰੇਟ ਦੀ ਸਪਰੇਅ ਯੂਨੀਵਰਸਿਟੀ ਵੱਲੋਂ ਦੱਸੀ ਜਾਂਦੀ ਆ, ਕਿਉਂਕਿ ਇਸ ਵੇਲੇ ਹੀ ਇਹਨਾਂ ਤੱਤਾਂ ਦੀ ਜ਼ਰੂਰਤ ਹੁੰਦੀ ਹੈ। ਇਸ ਵੇਲੇ ਇਹਨਾਂ ਦੀ ਘਾਟ ਝਾੜ ਦੇ ਵਿੱਚ ਵੱਡਾ ਨੁਕਸਾਨ ਕਰ ਸਕਦੀ ਹੈ। ਸੋ ਇਹਦੀ ਪੂਰਤੀ ਦੇ ਵਾਸਤੇ ਆਪਾਂ ਨੂੰ ਪਤਾ ਹੈ ਯੂਨੀਵਰਸਿਟੀ ਵੱਲੋਂ ਸਿਫਾਰਸ਼ ਤਾਂ ਚਾਰ ਕਿੱਲੋ ਦੀ ਹੈ ਇੱਕ ਏਕੜ ਦੇ ਵਾਸਤੇ, ਪਰ ਜ਼ਿਆਦਾ ਜ਼ਿਮੀਂਦਾਰ ਚਾਰ ਕਿੱਲੋ ਨਹੀਂ ਵਰਤ ਸਕਦੇ, ਕਿਉਂਕਿ ਸੌ ਲੀਟਰ ਤੋਂ ਵੱਧ ਉਹ ਪਾਣੀ ਨਹੀਂ ਲਾ ਸਕਦੇ। ਜ਼ਿਆਦਾਤਰ ਪਾਣੀ ਸੌ ਲੀਟਰ ਲਾਉਂਦੇ ਨੇ। ਜੇ ਸੌ ਲੀਟਰ ਪਾਣੀ ਲਾਉਂਗੇ ਤਾਂ ਤੁਸੀਂ ਦੋ ਕਿੱਲੋ ਜਿਹੜਾ ਤੇਰਾਂ ਜ਼ੀਰੋ ਪੰਤਾਲੀ ਆ, ਉਹਦੇ ਵਿੱਚੋਂ ਇਹ ਚੀਜ਼ ਆਪਾਂ ਨੂੰ ਮਿਲਦੀ ਆ। ਉਹਦੇ ਵਿੱਚ ਤੇਰਾਂ ਪਰਸੈਂਟ ਜਿਹੜਾ ਆਪਣਾ ਨਾਈਟ੍ਰੋਜਨ ਹੁੰਦਾ ਅਤੇ ਜ਼ੀਰੋ ਪਰਸੈਂਟ ਉਹਦੇ 'ਚ ਫਾਸਫੋਰਸ ਨਹੀਂ ਹੁੰਦੇ, ਜ਼ੀਰੋ ਪਰਸੈਂਟ ਹੁੰਦੀ ਆ, ਅਤੇ ਪੋਟਾਸ ਹੁੰਦਾ ਪੰਤਾਲੀ ਪਰਸੈਂਟ। ਸੋ ਉਹ ਆਪਾਂ ਉਹਦੀ ਸਪਰੇਅ ਇਹਦੇ 'ਤੇ ਕਰਾਂਗੇ ਤੇਰਾਂ ਜ਼ੀਰੋ ਪੰਤਾਲੀ ਦੀ, ਦੋ ਕਿੱਲੋ ਸੌ ਲੀਟਰ ਜੇ ਪਾਣੀ ਲਾਉਣਾ। ਕੁਝ ਕਿਸਾਨ ਇਸ ਤਰ੍ਹਾਂ ਦੇ ਵੀ ਨੇ ਜਿਹੜੇ ਡੇਢ ਸੌ ਲੀਟਰ ਤੱਕ ਪਾਣੀ ਲਾਉਂਦੇ ਨੇ, ਅਤੇ ਫਿਰ ਉਹ ਤਿੰਨ ਕਿੱਲੋ ਵੀ ਪਾ ਸਕਦੇ ਨੇ, ਕਿਉਂਕਿ ਇਸ ਵੇਲੇ ਇਹਦੀ ਘਾਟ ਆਉਣ ਨਾਲ ਝਾੜ ਦੇ ਉੱਤੇ ਨੁਕਸਾਨ ਹੋਣਾ। ਜੇ ਆਪਾਂ ਇਹਦੀ ਪੂਰਤੀ ਕਰ ਦੇਵਾਂਗੇ, ਝਾੜ ਦੇ ਵਿੱਚ ਵਾਧਾ ਵੇਖਣ ਨੂੰ ਮਿਲਦਾ। ਇਹ ਜਿਹੜਾ ਸਭ ਤੋਂ ਵੱਡਾ ਇਸ ਵੇਲੇ ਜ਼ਰੂਰੀ ਹੈ। ਕਿਸਾਨ ਇਸ ਵੇਲੇ ਤਕਰੀਬਨ ਜ਼ਿਆਦਾਤਰ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰ ਵੀ ਰਹੇ ਨੇ, ਪਰ ਕੁਝ ਕਿਸਾਨ ਇਹੋ ਜਿਹੇ ਵੀ ਨੇ ਜਿਹੜੇ ਉਹ ਪੁੱਛਦੇ ਨੇ ਜੀ ਹੁਣ ਜ਼ੀਰੋ ਬਵੰਜਾ ਚੌਂਤੀ ਕਰ ਦਈਏ। ਦੇਖੋ, ਜ਼ੀਰੋ ਬਵੰਜਾ ਚੌਂਤੀ ਕਰ ਸਕਦੇ ਹੋ, ਚੌਂਤੀ ਪਰਸੈਂਟ ਪੋਟਾਸ਼ ਤੱਤ ਮਿਲਣਾ ਉਹ 'ਚੋਂ, ਉਹ ਕੰਮ ਆ ਜਾਊਗਾ। ਫਾਸਫੋਰਸ ਵਾਲੀ ਹੁਣ ਖਾਦ ਦੀ ਆਪਾਂ ਨੂੰ ਲੋੜ ਨਹੀਂ। ਸੋ ਇਸ ਕਰਕੇ ਜ਼ੀਰੋ ਬਵੰਜਾ ਚੌਂਤੀ ਦੇ ਨਾਲੋਂ ਤੇਰਾਂ ਜ਼ੀਰੋ ਪੰਤਾਲੀ ਆ ਜਿਹੜੀ, ਉਹਦਾ ਜ਼ਿਆਦਾ ਇਸ ਵੇਲੇ ਫਾਇਦਾ। ਸੋ ਤੇਰਾਂ ਜ਼ੀਰੋ ਪੰਤਾਲੀ ਆਪਾਂ ਇਸ ਵੇਲੇ ਜੇ ਸਪਰੇਅ ਕਰਾਂਗੇ ਤਾਂ ਝਾੜ ਦੇ ਵਿੱਚ ਜ਼ਰੂਰ ਆਪਾਂ ਨੂੰ ਵਾਧਾ ਵੇਖਣ ਨੂੰ ਮਿਲੂਗਾ। ਦੂਸਰਾ ਗੱਲ, ਬੋਰਨ ਤੱਤ ਆਪਾਂ ਉਹਦੇ ਵਿੱਚ ਅੱਸੀ ਗ੍ਰਾਮ ਤੱਕ ਮਿਕਸ ਕਰ ਸਕਦੇ ਹਾਂ, ਕਿਉਂਕਿ ਬੋਰਨ ਤੱਤ ਨੇ ਜਿਹੜੀ ਪੋਲੀਨੇਸ਼ਨ ਕਿਰਿਆ ਦੇ ਵਿੱਚ ਆਪਣਾ ਫਾਇਦਾ ਕਰਨਾ ਅਤੇ ਦਾਣਿਆਂ ਦੀ ਜਿਹੜੀ ਪੋਲੀਨੇਸ਼ਨ ਵਧੀਆ ਸੁਚਾਰੂ ਢੰਗ ਨਾਲ ਜਿਹੜੀ ਪੋਲੀਨੇਸ਼ਨ ਹੋ ਜਾਂਦੀ ਆ। ਸੋ ਆਪਾਂ ਬੋਰਨ ਤੱਤ ਜੇ ਆਪਾਂ ਪਾ ਦੇਵਾਂਗੇ ਅੱਸੀ ਕੁ ਗ੍ਰਾਮ ਤਾਂ ਝਾੜ ਦੇ ਵਿੱਚ ਜ਼ਰੂਰ ਆਪਾਂ ਨੂੰ ਵਾਧਾ ਵੇਖਣ ਨੂੰ ਮਿਲੂ। ਅਤੇ ਹੁਣ ਦੇਖੋ, ਖੁਰਾਕ ਬਣਦੀ ਆ ਇਹਨਾਂ ਪੱਤਿਆਂ ਦੇ ਨਾਲ, ਇਹ ਪੱਤੇ ਖੁਰਾਕ ਬਣਾਉਂਦੇ ਨੇ। ਸੋ ਖੁਰਾਕ ਇਹਦੇ ਪ੍ਰੋਬਲਮ ਕੀ ਆ ਸਕਦੀ ਆ? ਜੇਕਰ ਦੇਖੋ ਹੁਣ ਫੰਗੀਸਾਈਡ ਦੀ ਜਿਹੜੀ ਆਪਾਂ ਸਪਰੇਅ ਦੀ ਗੱਲ ਕਰਦੇ ਹਾਂ, ਇਹ ਜੇ ਇਹਦੇ ਵਿੱਚ ਉੱਲੀ ਦਾ ਕਿਸੇ ਦਾ ਅਟੈਕ ਹੁੰਦਾ, ਦੇਖੋ ਦੋ ਤਰ੍ਹਾਂ ਦੀ ਫੰਗਸ ਜ਼ਿਆਦਾ ਅਟੈਕ ਕਰਦੀ ਹੈ ਜਿਹੜੀ ਝਾੜ ਦੇ ਵਿੱਚ ਵੱਡਾ ਆਪਣਾ ਨੁਕਸਾਨ ਕਰ ਸਕਦੀ ਹੈ, ਪੀਲੀ ਕੁੰਗੀ ਤੇ ਭੂਰੀ ਕੁੰਗੀ। ਹੁਣ ਪੀਲੀ ਕੁੰਗੀ ਕੀ ਹੈ? ਇਹਦੇ ਉੱਪਰ ਪੀਲੇ ਰੰਗ ਦਾ ਪਾਊਡਰ ਜੰਮ ਜਾਂਦਾ, ਪੀਲੇ ਰੰਗ ਦਾ ਪਾਊਡਰ ਜੰਮਦਾ ਤੇ ਪੱਤਾ ਜਿਹੜਾ ਖੁਰਾਕ ਨਹੀਂ ਬਣਾ ਸਕਦਾ ਪੂਰੀ, ਤੇ ਪੱਤਾ ਮੁਰਝਾ ਕੇ ਟੁੱਟ ਜਾਂਦਾ। ਜਦੋਂ ਇਸ ਵੇਲੇ ਖੁਰਾਕ ਨਹੀਂ ਬਣੂਗੀ, ਖੁਰਾਕ ਮੱਲੀ ਦੇ ਵਿੱਚ ਨਹੀਂ ਜਾਂਦੀ, ਦਾਣਿਆਂ 'ਚ ਖੁਰਾਕ ਘੱਟ ਜਾਊਗੀ ਤੇ ਝਾੜ ਘੱਟ ਜੂ। ਸੋ ਇਹਨੂੰ ਸੇਫ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਪੀਲੀ ਕੁੰਗੀ ਤੇ ਭੂਰੀ ਕੁੰਗੀ ਇਹ ਪੱਤਿਆਂ ਨੂੰ ਨਸ਼ਟ ਕਰ ਸਕਦੀ ਆ। ਸੋ ਸਹੀ ਸਮੇਂ ਤੇ ਪੀਲੀ ਕੁੰਗੀ ਤੇ ਭੂਰੀ ਕੁੰਗੀ ਦੀ ਜਿਹੜੀ ਸਪਰੇਅ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਆ। ਕਈ ਵਾਰ ਕੀ ਹੁੰਦਾ, ਆਪਾਂ ਦੇਖੋ ਹੁਣ ਕੁਛ ਦਿਨਾਂ ਦੇ ਬਾਅਦ ਆਪਾਂ ਪਾਣੀ ਵੀ ਲਗਾਉਣਾ ਹੁੰਦਾ, ਹੁਣ ਜ਼ਿਆਦਾ ਜ਼ਿਮੀਂਦਾਰ ਤੇਰਾਂ ਜ਼ੀਰੋ ਪੰਤਾਲੀ ਜਾਂ ਬੋਰਨ ਦੀ ਸਪਰੇਅ ਕਰਦੇ ਨੇ। ਜੇਕਰ ਹੁਣ ਇਸ ਵੇਲੇ ਉਹ ਮੰਨ ਲਓ ਫੰਗੀਸਾਈਡ ਕੋਈ ਨਹੀਂ ਵਰਤਦੇ, ਆਪਾਂ ਉਸ ਤੋਂ ਬਾਅਦ ਪਾਣੀ ਲਗਾਤਾ, ਪਾਣੀ ਲਗਾਤਾ ਤੇ ਦਸ ਦਿਨ ਵਿੱਚ ਡਾਕਰ ਭਾਰੇ ਖੇਤਾਂ ਦੇ ਨਾ ਵੜ ਸਕੇ ਤੇ ਪੀਲੀ ਕੁੰਗੀ ਦਾ ਅਟੈਕ ਅਟੈਕ ਆ ਗਿਆ ਤੇ ਉਹਨੇ ਤਾਂ ਆਪਣਾ ਕੰਮ ਕਰ ਦੇਣਾ। ਪੀਲੀ ਕੁੰਗੀ ਨਾਲ ਪੱਤੇ ਨਸ਼ਟ ਹੋਏ ਦੁਬਾਰਾ ਠੀਕ ਨਹੀਂ ਹੁੰਦੇ, ਨਾ ਹੀ ਇਹ ਪੱਤੇ ਨਵੇਂ ਆਉਣੇ ਨੇ। ਇਹਨਾਂ ਪੱਤਿਆਂ ਨੂੰ ਹੀ ਸੰਭਾਲਣਾ ਆਪਾਂ, ਇਹ ਧਿਆਨ ਰੱਖਿਓ, ਇਹਨਾਂ ਪੱਤਿਆਂ ਨੇ ਹੀ ਸਿਰੇ ਤੱਕ ਖੁਰਾਕ ਦੇਣੀ ਹੈ। ਜੇ ਪੱਤਾ ਕਿਸੇ ਵੀ ਤਰੀਕੇ ਨਸ਼ਟ ਹੋ ਗਿਆ, ਝਾੜ ਆਪਣਾ ਘਟ ਜਾਣਾ। ਸੋ ਕਈ ਕਿਸਾਨ ਵੀਰ ਇਹ ਸੋਚਦੇ ਆ ਵੀ ਪੀਲੀ ਕੁੰਗੀ ਦਾ ਜੇਕਰ ਅਟੈਕ ਨਹੀਂ ਹੈਗਾ ਹਾਲੇ ਆਪਾਂ ਤਾਂ ਦਿਨ ਲੰਘਾ ਦਿਆਂ, ਲੰਘਾ ਸਕਦੇ ਹਾਂ, ਇਹਦੇ ਵਿੱਚ ਕੋਈ ਦੋ ਰਾਵਾ ਨਹੀਂ। ਜੇ ਪੀਲੀ ਕੁੰਗੀ ਦਾ ਅਟੈਕ ਨਹੀਂ ਹੈਗਾ ਤਾਂ ਆਪਾਂ ਨਹੀਂ ਸਪਰੇਅ ਕਰਾਂਗੇ, ਝਾੜ ਨਹੀਂ ਘਟਦਾ। ਪਰ ਜੇ ਪੀਲੀ ਕੁੰਗੀ ਦਾ ਅਟੈਕ ਆ ਗਿਆ, ਆਪਾਂ ਫਸਲ ਨੂੰ ਪਾਣੀ ਲਾਇਆ ਹੋਇਆ ਤੇ ਆਪਾਂ ਹਫਤਾ ਦਸ ਦਿਨ ਵਿੱਚ ਨਾ ਵੜੇ, ਉਸ ਵੇਲੇ ਨੂੰ ਬਹੁਤ ਨੁਕਸਾਨ ਹੋ ਜਾਣਾ ਆਪਣਾ। ਸੋ ਜਿਹੜੇ ਕਿਸਾਨ ਵੀਰਾਂ ਨੇ ਪਾਣੀ ਲਾਉਣ ਤੋਂ ਪਹਿਲਾਂ ਹੁਣ ਸਪਰੇਅ ਵਗੈਰਾ ਕਰ ਰਹੇ ਨੇ, ਉਹ ਵਿੱਚ ਪੀਲੀ ਕੁੰਗੀ ਵਾਲੀ ਦਵਾਈ ਜ਼ਰੂਰ ਐਡ ਕਰ ਲਿਓ, ਨਹੀਂ ਤਾਂ ਨੁਕਸਾਨ ਹੋ ਸਕਦਾ। ਤੇ ਫਿਰ ਬਾਅਦ ਵਿੱਚ ਸਪਰੇਅ ਕਰੀ, ਜਦੋਂ ਇੱਕ ਵਾਰੀ ਅਟੈਕ ਹੋ ਜਾਂਦਾ ਨਾ, ਇਹ ਦੁਬਾਰੇ ਪੱਤੇ ਕਦੇ ਠੀਕ ਨਹੀਂ ਹੁੰਦੇ, ਛੇਤੀ ਕੀਤੇ ਤਾਂ ਠੀਕ ਨਹੀਂ ਹੁੰਦੇ, ਉਸ ਵੇਲੇ ਨੂੰ ਆਪਣਾ ਵੱਡਾ ਨੁਕਸਾਨ ਹੋ ਜਾਂਦਾ। ਤੇ ਇਹ ਜਿਹੜਾ ਇਸ ਵੇਲੇ ਜਿਹੜੀ ਕਰਨ ਦੀ ਜ਼ਰੂਰਤ ਹੈ, ਸੋ ਹੁਣ ਤੇਰਾਂ ਜ਼ੀਰੋ ਪੰਤਾਲੀ ਬੋਰਨ, ਤੇ ਜੇ ਹੁਣ ਤੁਹਾਨੂੰ ਕੋਈ ਪੀਲੀ ਕੁੰਗੀ ਵਗੈਰਾ ਦਾ ਉੱਲੀ ਨਾਸ਼ਕ ਕੋਈ ਨਹੀਂ ਕੀਤਾ ਤਾਂ ਕਰ ਲਓਗੇ, ਵਧੀਆ ਰਹੂਗਾ। ਦੁਬਾਰਾ ਵੀ ਜ਼ਰੂਰਤ ਪੈ ਜਾਂਦੀ ਆ, ਥੋੜ੍ਹਾ ਜਿਹਾ ਹੋਰ ਖਰਚਾ ਕਰ ਲਓਗੇ, ਕੋਈ ਫਰਕ ਨਹੀਂ ਪੈਂਦਾ। ਜੇ ਵੀਰੋ ਅਟੈਕ ਆ ਗਿਆ ਫੇਰ ਨੁਕਸਾਨ ਹੋ ਜਾਊਗਾ। ਇਹ ਪੱਤਾ ਨਾ ਦੁਬਾਰੇ ਹਰਾ ਨਹੀਂ ਹੁੰਦਾ, ਨਵਾਂ ਦੁਬਾਰੇ ਨਹੀਂ ਆਉਂਦਾ। ਇਹ ਇਹ ਧਿਆਨ ਰੱਖਿਓ, ਇਹਨਾਂ ਪੱਤਿਆਂ ਨੂੰ ਆਪਾਂ ਸਿਰੇ ਤੱਕ ਸੰਭਾਲ ਕੇ ਰੱਖਣਾ ਹੁੰਦਾ, ਇਹੋ ਝਾੜ ਦੇ ਵਿੱਚ ਵਾਧਾ ਕਰਨ 'ਚ ਸਹਾਈ ਹੁੰਦੇ ਨੇ। ਸੋ ਇਹਨਾਂ ਨੂੰ ਜਿੰਨਾ ਟਾਈਮ ਆਪਾਂ ਹਰੇ ਰੱਖਾਂਗੇ ਲੰਮਾ ਸਮਾਂ, ਜਦੋਂ ਜਿੰਨਾ ਚਿਰ, ਕਿਉਂਕਿ ਜਿੰਨਾ ਟਾਈਮ ਤੱਕ ਇਹ ਹਰਾ ਉਨਾ ਟਾਈਮ ਤੱਕ ਇਹਨੇ ਖੁਰਾਕ ਬਣਾਉਣੀ ਆ। ਜਦੋਂ ਸੁੱਕ ਗਿਆ ਤੇ ਫਿਰ ਦੁਬਾਰੇ ਖੁਰਾਕ ਨਹੀਂ ਬਣਦੀ। ਸੋ ਪੀਲੀ ਕੁੰਗੀ ਦਾ ਅਟੈਕ ਕਈ ਵਾਰੀ ਪੱਤਿਆਂ ਨੂੰ ਸਾਰਿਆਂ ਨੂੰ ਨਸ਼ਟ ਕਰ ਦਿੰਦਾ, ਫਿਰ ਆਪਾਂ ਨੂੰ ਪਤਾ ਵੀ ਕਿੰਨਾ ਵੱਡਾ ਨੁਕਸਾਨ ਹੋ ਸਕਦਾ। ਸੋ ਜਿਹੜੇ ਕਿਸਾਨ ਵੀਰਾਂ ਨੇ ਉਸ ਤੋਂ ਬਾਅਦ ਇਮੀਡੀਏਟਲੀ ਪਾਣੀ ਲਾਉਣਾ, ਉਹ ਆਪਦਾ ਧਿਆਨ ਰੱਖਿਓ। ਜੇ ਫਸਲ ਦੇ ਵਿੱਚ ਤੁਹਾਡਾ ਕੋਈ ਤੁਹਾਨੂੰ ਲੱਗਦਾ ਵੀ ਅਟੈਕ ਆ ਸਕਦਾ ਤਾਂ ਪੀਲੀ ਕੁੰਗੀ ਉੱਲੀ ਵਾਲੀ ਸਪਰੇਅ ਜਿਹੜੀ ਜ਼ਰੂਰ ਵਿੱਚ ਐਡ ਕਰ ਲਿਓ।
ਉਹਦੇ ਵਿੱਚ ਐਜ਼ੋਕਸੀਸਟ੍ਰੋਬਿਨ, ਟੈਬੂਕੋਨਾਜ਼ੋਲ ਇੱਕੋ ਹੀ ਉਹਦੇ 'ਚ ਆ ਰਹੀ ਆ, ਉਹ ਕਰ ਸਕਦੇ ਹੋ, ਜਾਂ ਨਟੀਵੋ ਵਾਲਾ ਟੈਕਨੀਕਲ ਕਰ ਸਕਦੇ ਹੋ, ਜਾਂ ਫਿਰ ਐਮੀ ਸਟਾਰ ਵਾਲਾ ਕਰ ਸਕਦੇ ਹੋ। ਇਹਨਾਂ ਦੇ ਨਾਲ ਥੋੜ੍ਹਾ ਬਾਹਲਾ ਖਰਚਾ ਜ਼ਰੂਰ ਵੱਧਦਾ, ਪਰ ਝਾੜ ਦੇ ਵਿੱਚ ਜਿਹੜਾ ਫਾਇਦਾ ਜ਼ਰੂਰ ਹੋ ਜਾਂਦਾ, ਕਿਉਂਕਿ ਇਹ ਪੱਤੇ ਨੂੰ ਲੰਮਾ ਸਮਾਂ ਹਰਾ ਰੱਖਣ ਦੇ ਵਿੱਚ ਆਪਣਾ ਕਾਫੀ ਸਹਾਈ ਹੁੰਦੀਆਂ ਨੇ, ਕਾਫੀ ਫਾਇਦਾ ਕਰਦੀਆਂ ਨੇ। ਵੱਡ ਹੋਰ ਫੰਗ ਹੋਰ ਇਹਦੇ ਵਿੱਚ ਕੋਈ ਕਣਕ ਦੇ ਵਿੱਚ ਹੋਰ ਕੋਈ ਦੂਸਰਾ ਆਪਣੀ ਜਿਹੜੀ ਉੱਲੀ ਨਾਸ਼ਕ ਵੱਡਾ ਕੋਈ ਉੱਲੀ ਜਿਹੜੀ ਕੋਈ ਵੱਡਾ ਨੁਕਸਾਨ ਹੀ ਨਹੀਂ ਕਰਦੀ। ਕਰਨਾਲ ਬੰਟ ਹੈ, ਕਰਨਾਲ ਬੰਟ ਜਿਹਦੀ ਜੇ ਕੋਈ ਕੋਈ ਸਪਰੇਅ ਨਹੀਂ, ਪਹਿਲਾਂ ਉਹਨੂੰ ਆਪਾਂ ਵੀ ਨੂੰ ਕੋਈ ਦਵਾਈ ਵਗੈਰਾ ਲਾਉਣੀ ਆ ਲਾ ਸਕਦੇ ਹਾਂ। ਜੇ ਬਾਕੀ ਆਪਣੇ ਕਾਂਗਿਆਰੀ ਆ ਜਾਂਦੀ ਆ, ਉਹਦੀ ਕੀ ਸਪਰੇਅ ਕਰਾਂਗੇ? ਕੋਈ ਸਪਰੇਅ ਨਹੀਂ। ਸੋ ਇਹੀ ਆ, ਦੋਵੇਂ ਨੇ, ਪੀਲੀ ਕੁੰਗੀ ਆ ਜਾਂ ਭੂਰੀ ਕੁੰਗੀ ਆ, ਜੇ ਉਹ ਤੋਂ ਆਪਾਂ ਕਣਕ ਨੂੰ ਬਚਾ ਕੇ ਲੈ ਜਾਵਾਂਗੇ ਤਾਂ ਝਾੜ ਦੇ ਵਿੱਚ ਆਪਾਂ ਪੂਰਾ ਵਾਧਾ ਕਰ ਸਕਦੇ ਹਾਂ। ਸੋ ਇੱਕ ਰਹਿ ਜਾਂਦੀ ਆ ਤੇਲੇ ਦੀ। ਕਈ ਕਿਸਾਨ ਵੀਰ ਪੁੱਛਦੇ ਨੇ ਵੀ ਤੇਲੇ ਵਾਲੀ ਇਹਦੇ 'ਚ ਪਾ ਦਈਏ। ਦੇਖੋ, ਤੇਲਾ ਇਹ ਬੱਲੀ ਦੇ ਵਿੱਚ ਜਦੋਂ ਹੋ ਜਾਂਦਾ ਨਾ ਕਾਫੀ ਇਕੱਠਾ, ਇਹਦਾ ਰਸ ਚੂਸਦਾ, ਰਸ ਚੂਸ ਕੇ ਦਾਣਿਆਂ ਦਾ ਵਜ਼ਨ ਘਟਾ ਦਿੰਦਾ ਤਾਂ ਝਾੜ ਘਟਦਾ। ਪਰ ਫਿਲਹਾਲ ਜ਼ਰੂਰਤ ਨਹੀਂ ਹੈਗੀ ਫਿਲਹਾਲ, ਕਿਉਂਕਿ ਕਿਸੇ ਪਾਸੇ ਤੇਲੇ ਦੀ ਕੋਈ ਐਡੀ ਗੱਲ ਨਹੀਂ ਲੱਗਦੀ, ਜ਼ਿਆਦਾ ਨੁਕਸਾਨ ਇਹ ਨਹੀਂ ਕਰਨਾ ਹੁੰਦਾ, ਫੰਗਸ ਨੇ ਕਰਨਾ ਹੁੰਦਾ। ਅਤੇ ਤੇਲੇ ਵਾਲਾ ਫਿਰ ਵੀ ਆਪਾਂ ਕੁਝ ਨਾ ਕੁਝ ਹੱਦ ਤੱਕ ਕੰਟਰੋਲ ਕਰ ਲੈਂਦੇ ਹੁੰਦੇ ਹਾਂ। ਸੋ ਅੱਗੇ ਜਾ ਕੇ ਫੰਗਸ ਦੀ ਦਵਾਈ ਦੀ ਆਪਾਂ ਨੂੰ ਦੁਬਾਰਾ ਲੋੜ ਪੈ ਗਈ, ਉਹਦੇ ਨਾਲ ਫਿਰ ਆਪਾਂ ਤੇਲੇ ਵਾਲੀ ਵੀ ਪਾ ਸਕਦੇ ਹਾਂ। ਸੋ ਤੇਲੇ ਵਾਲੀ ਦੀ ਹਲੇ ਜ਼ਰੂਰਤ ਨਹੀਂ ਹੈਗੀ। ਤੋ ਜਿਹੜੀਆਂ ਹੁਣ ਤੁਸੀਂ ਸਪਰੇਅ ਕਰਨੀ ਆ, ਧਿਆਨ ਰੱਖਿਓ, ਤੇਰਾਂ ਜ਼ੀਰੋ ਪੰਤਾਲੀ ਕਰਨੀ ਆ ਅਤੇ ਵਿੱਚ ਅੱਸੀ ਗ੍ਰਾਮ ਬੋਰਨ ਪਾ ਲਓ। ਜਿੰਨਾ ਕੁ ਤੁਸੀਂ ਪਾਣੀ ਵਰਤ ਸਕਦੇ ਹੋ, ਜੇ ਤੁਸੀਂ ਦੋ ਸੌ ਲੀਟਰ ਪਾਣੀ ਵਰਤ ਸਕਦੇ ਹੋ ਫਿਰ ਤਾਂ ਭਾਵੇਂ ਚਾਰ ਕਿਲੋ ਪਾ ਲਓ, ਪਰ ਨਹੀਂ ਉਮੀਦ ਤੁਸੀਂ ਦੋ ਸੌ ਲੀਟਰ ਬਹੁਤੇ ਕਿਸਾਨ ਨਹੀਂ ਵਰਤ ਸਕਦੇ, ਫਿਰ ਜੇ ਸੌ ਲੀਟਰ ਵਰਤਣਾ ਤਾਂ ਦੋ ਕਿਲੋ ਪਾ ਲਓ, ਜੇ ਡੇਢ ਸੌ ਲੀਟਰ ਵਰਤ ਸਕਦੇ ਹੋ ਤਾਂ ਤਿੰਨ ਕਿਲੋ ਪਾ ਲਓ। ਰੰਗ ਉਹਨੇ ਦਿਖਾਉਣਾ ਹੀ ਦਿਖਾਉਣਾ, ਇਹ 'ਚ ਕੋਈ ਸ਼ੱਕ ਨਹੀਂ। ਅਤੇ ਅੱਸੀ ਕੁ ਗ੍ਰਾਮ ਬੋਰਨ ਤੁਸੀਂ ਵਿੱਚ ਐਡ ਕਰ ਲਓ ਅਤੇ ਤੁਹਾਨੂੰ ਝਾੜ ਦੇ ਵਿੱਚ ਜ਼ਰੂਰ ਵਾਧਾ ਮਿਲੂਗਾ। ਜਿਹੜੀ ਵੀ ਤੁਸੀਂ ਉੱਲੀ ਨਾਸ਼ਕ ਕੋਈ ਸਪਰੇਅ ਕਰਨਾ, ਉਹ ਉਹਦੇ ਵਿੱਚ ਉੱਲੀ ਨਾਸ਼ਕ ਦੀ ਆਪਣੀ ਜਿਵੇਂ ਉਹ ਫਸਲ ਦੇ ਹਿਸਾਬ ਨਾਲ ਦੇਖ ਲਓ ਤੁਸੀਂ, ਉੱਲੀ ਨਾਸ਼ਕ ਵਾਲੀ ਸਪਰੇਅ ਤਾਂ ਜੇ ਵਿੱਚ ਪਾ ਦੋ, ਐਡ ਕਰ ਦੋ ਤਾਂ ਚੰਗੇ ਰਹੋਗੇ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।